ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨਾ ਆਪਣੀ ਹੈਰੋਂ ਦਾ ਰੰਗ ਕਰਤਿਆ ਜੀ, ਅੱਜ ਕਰਿਆ ਸਾਰਾ। ਤੇ ਅੱਜ ਚੱਲੇ ਆ ਕਿਸੇ ਫੰਕਸ਼ਨ ਤੇ। ਦੇਖੋ, ਹੈਰੋਂ ਨੂੰ ਰੰਗ ਵਧੀਆ ਕਰਿਆ ਸਾਰਾ, ਸਾਰਾ ਰੰਗ ਕਰਤਿਆ। ਹੁਣ ਤੁਹਾਨੂੰ ਦਿਖਾਉਂਦਾ ਰੰਗ ਹੈਰੋਂ ਦਾ, ਪਿੱਛੇ ਖੜੀ ਦਿਖ ਰਹੀ ਹੋਣੀ ਵੈਸੇ। ਬਹੁਤ ਵਧੀਆ ਰੰਗ ਕਰਿਆ ਇਹਨੂੰ। ਦੋ ਕੋਟ ਮਾਰੇ ਬਲੂ ਦੇ, ਦੋ ਕੋਟ ਯੈਲੋ ਦੇ, ਦੋ ਕੋਟ ਪ੍ਰਾਈਮਰ ਦੇ। ਤੇ ਹੋਰ ਵੀ ਬਲੌਗ ਦੇ ਵਿੱਚ ਚੀਜ਼ਾਂ ਵੀ, ਜਿੰਨੀਆਂ ਵੀ ਚੀਜ਼ਾਂ ਕਰੀਆਂ, ਮਸ਼ੀਨ ਦੀ ਅਨਬਾਕਸਿੰਗ, ਇੱਕ ਸੈਲਫ ਲਿਆਂਦੀ ਤੀ, ਉਹ ਆਪਣੀ ਟਰੈਕਟਰ ਤੇ ਲਾਈ ਆ, ਉਹ ਵੀ ਦਿਖਾਵਾਂਗੇ ਵਿੱਚ ਵੀਡੀਓ ਦੇ। ਦੇਖ ਲਿਓ, ਅੱਗੇ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ। ਲੋ ਜੀ, ਲਿਖਾਈ ਵੀ ਆਪਾਂ ਨੇ ਆਪੇ ਕਰਤੀ ਆਪਣੀ ਹੈਰੋਂ ਦੀ। ਬਸ ਦੇਖ ਲਓ ਜੀ, ਹੁਣ ਜਿਹੇ ਜੀ ਹੋਈ, ਆਪੇ ਕਰਤੀ ਲਿਖਾਈ ਸਾਰੀ। ਇਹ ਤੁਹਾਡੇ ਵੀਰ ਨੇ ਆਪੇ ਕਰੀ ਆ ਲਿਖਾਈ, ਸਾਰੀ ਲਿਖਾਈ, ਸਾਰੀ ਲਿਖਾਈ ਆਪੇ ਕਰਤੀ। ਆਹ ਲਓ ਜੀ, ਪਿੱਛੇ ਵੀ ਲਿਖਿਆ SSP farm ਦੀ ਲਿਖਾਈ ਦੇਖੋ। ਐਨ ਬਣਾਤੀ ਗੱਲਬਾਤ, ਘੈਂਟ ਬਣਾਤੀ, ਡਿਟੇਲਿੰਗ ਸਾਰੀ ਘੈਂਟ ਕਰਤੀ ਹੈਰੋਂ ਦੀ। ਸਿਰਾ ਲਾਤਿਆ ਜੀ ਹੁਣ, ਕੋਈ ਕਮੀ ਨਹੀਂ ਛੱਡੀ ਅੱਜ। ਲੋ ਜੀ, ਆਪਣੇ ਹਲ ਵੀ ਪੇਂਟ ਕਰਤੇ, ਸੁਹਾਗਾ ਵੀ ਪੇਂਟ ਕਰਤੇ। ਸੰਡੇ ਵਾਲੇ ਦਿਨ ਫ੍ਰੀ ਹੁੰਦਾ ਮੈਂ, ਡਿਊਟੀ ਨਹੀਂ ਜਾਣਾ ਹੁੰਦਾ ਸੰਡੇ ਵਾਲੇ ਦਿਨ। ਘੈਂਟ ਕੱਢੀ ਹਲ ਔਰ ਸੁਹਾਗਿਆਂ ਦੀ, ਇਹ ਵੀ ਵਧੀਆ ਬਣਾਤੇ ਆਪਣੇ ਹਲ ਸੁਹਾਗੇ। ਹੈਰੋਂ ਵਾਲਾ ਪੇਂਟ ਬਚਿਆ ਹੋਇਆ ਸੀਗਾ ਨਾ ਥੋੜ੍ਹਾ, ਮੰਜੇ ਨੂੰ ਵੀ ਮਾਰਤਿਆ। ਤੇ ਥੋੜ੍ਹਾ ਜਿਹਾ ਮੂਹਰੇ ਟਰਾਲੀ ਨੂੰ ਵੀ ਕਰਿਆ ਸੀਗਾ, ਹਲਕਾ ਜਿਹਾ ਬਚ ਗਿਆ ਸੀਗਾ ਪੇਂਟ। ਟਰਾਲੀ ਨੂੰ ਵੀ ਕਰਾਂਗੇ ਪੇਂਟ, ਟਰਾਲੀ ਨੂੰ ਨਾ ਪੇਂਟ ਸਾਰੀ ਨੂੰ ਕਰਾਂਗੇ, ਜੂਨ ਜੁਲਾਈ 'ਚ ਕਰਾਂਗੇ।